ਮੈਂ ਸਿੱਪੀ ਸ਼ਰਮਾ, ਛੇ ਸੌ ਛਿਆਲੀ ਬੇਰੁਜ਼ਗਾਰੀ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਸਾਡੇ ਨਾਲ ਦੇ ਤੁਹਾਨੂੰ ਪਤਾ ਹੀ, ਆਪਣੇ ਨਾਲ ਦੇ ਛੇ ਸੌ ਛਿਆਲੀ ਪੀਟੀਆਈ ਗੁਰਲਾਬ ਸਿੰਘ ਭੋਲੇ ਨੂੰ, ਫੂਸ ਮੰਡੀ ਵਾਲੇ ਵਕੀਲ ਨੂੰ ਅਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਚੱਕ ਲਿਆ, ਅਤੇ ਮੇਰੇ ਇੱਥੇ ਘਰਾਂ ਕੋਲ ਵੀ ਪੁਲਿਸ ਵਾਲੇ ਦੀ ਗੱਡੀਆਂ ਚੱਕਰ ਲਗਾ ਰਹੀਆਂ ਨੇ, ਪਰ ਉਹਨਾਂ ਨੂੰ ਘਰ ਨਹੀਂ ਪਤਾ ਲੱਗਿਆ। ਅਤੇ ਮੇਰੀ ਮੰਮੀ ਦੇ ਘਰ, ਮਤਲਬ ਕਿ ਮੇਰੇ ਪੇਕੇ ਗਏ ਨੇ, ਅਤੇ ਮੇਰੇ ਪੇਕੇ ਵਾਲਿਆਂ ਨੂੰ ਪੁੱਛਿਆ ਜਾ ਰਿਹਾ ਹੈਗਾ ਵੀ ਕਿੱਥੇ ਆ ਤੁਹਾਡੀ ਕੁੜੀ ਦਾ ਘਰ, ਕਿੱਥੇ ਵਿਆਹਿਆ। ਇਹ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਉਦੋਂ ਵੋਟਾਂ ਵੇਲੇ ਇੱਕ ਸਟੰਟ ਕਰਿਆ ਸੀ ਕਿ ਸਾਨੂੰ ਤੂੰ ਸਾਡੀ ਭੈਣ ਆ, ਸਾਡੀ ਸਰਕਾਰ ਆਉਣ 'ਤੇ ਤੁਹਾਡਾ ਤੁਹਾਡੀ ਭਰਤੀ ਕਰਾਂਗੇ, ਜਦੋਂ ਕਿ ਇਹਨਾਂ ਨੇ ਲਿਖ ਕੇ ਦੇ ਤਾ ਕਿ ਸਾਡੇ ਕੋਲ ਰਿਟਨ 'ਚ ਕੁਛ ਨਹੀਂ, ਪੋਸਟਾਂ ਖਤਮ ਦਾ, ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ। ਸਾਨੂੰ ਹਰਪਾਲ ਚੀਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ, ਸੀਐਮ ਭਗਵੰਤ ਨਾਲ ਪੰਜ ਮੀਟਿੰਗਾਂ ਹੋ ਗਈਆਂ, ਉਹਦੇ ਬਾਵਜੂਦ ਵੀ ਸਾਡੇ ਨਾਲ ਇੰਨੀ ਘਟੀਆ ਹਰਕਤ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ। ਅਸੀਂ ਦੋ ਸਾਲ ਕੋਈ ਪ੍ਰੋਗਰਾਮ ਨਹੀਂ ਕੀਤਾ, ਚੌਵੀ ਤੋਂ ਲੈ ਕੇ ਪੱਚੀ ਆ ਗਿਆ, ਕਿਉਂਕਿ ਇਹ ਕਹਿ ਰਹੇ ਤੁਹਾਡੀ ਭਰਤੀ ਅਸੀਂ ਕਰ ਰਹੇ, ਅਸੀਂ ਚੁੱਪ ਰਹੇ। ਪਰ ਹੁਣ ਹੱਦ ਹੋ ਗਈ ਕਿ ਸਾਡੀ ਲਾਸਟ ਤਰੀਕ ਸੀ, ਉਦੋਂ ਵੀ ਇਹਨਾਂ ਦਾ ਵਕੀਲ ਪਹੁੰਚਿਆ ਨਹੀਂ। ਸਾਡਾ ਵਕੀਲ ਪਹੁੰਚਦਾ ਗਾ ਉੱਥੇ, ਸਾਡੇ ਨਾਲ ਹਰ ਵਾਰੀ ਇੱਦਾਂ ਹੀ ਪੁੱਠਾ ਸਿੱਧਾ ਬੋਲਦੇ ਨੇ, ਅਤੇ ਹੁਣ ਸਾਨੂੰ ਰਾਤਾਂ ਨੂੰ ਚੱਕਣ ਨੂੰ ਆ ਰਹੇ, ਮੈਨੂੰ ਵੀ ਚੱਕਣ ਲਈ ਆਏ ਨੇ ਵੀ ਲੈ ਕੇ ਜਾਵਾਂਗੇ ਥਾਣੇ 'ਚ। ਅਤੇ ਮੇਰੀ ਕੰਡੀਸ਼ਨ ਇੱਦਾਂ ਕਿ ਮੈਂ ਸਿਕਸ ਮੰਥ ਦੀ ਪ੍ਰੈਗਨੈਂਟ ਹਾਂ। ਅਤੇ ਦੇਖੋ ਤੁਸੀਂ ਸਰਕਾਰ ਦੀ ਹਰਕਤਾਂ, ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ, ਅਸੀਂ ਕੀ ਬੋਲਦੇ ਹਾਂ? ਅਸੀਂ ਸਿਰਫ ਆਪਣੇ ਰੁਜ਼ਗਾਰ ਲਈ ਛੇ ਸੌ ਛਿਆਲੀ ਪੀਟੀਐਲ ਦੀ ਭਰਤੀ ਮੰਗਦੇ ਹਾਂ, ਜੋ ਕਿ ਇਹਨਾਂ ਨੇ ਵਾਅਦਾ ਕੀਤਾ ਸੀ, ਜੋ ਕਿ ਇੱਕ ਕੋਰਟ 'ਚੋਂ ਭਰਤੀ ਜਿੱਤੀ ਹੋਈ ਆ, ਅਤੇ ਕੋਰਟ ਦਾ ਫੈਸਲਾ ਵੀ ਹੈ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ। ਪਰ ਇਹ ਗੰਦੀਆਂ ਕੁੱਤੀਆਂ ਸਰਕਾਰਾਂ ਜੋ ਕਿ ਹੱਦ ਕਰ ਚੁੱਕੀਆਂ ਨੇ। ਆ ਕੇਜਰੀਵਾਲ ਜਿਹੜਾ ਹੁਣ ਆ ਕੇ ਬੋਲਦਾ ਇੱਥੇ, ਜੇ ਇਹਨੂੰ ਕਹੇ ਵੀ ਇੰਨੀ ਤੇਰੇ 'ਚ ਹਿੰਮਤ ਆ, ਤੂੰ ਆਪ ਸਾਹਮਣੇ ਕਿਉਂ ਨਹੀਂ ਆਉਂਦਾ, ਪੁਲਿਸ ਵਾਲਿਆਂ ਨੂੰ ਭੇਜਦਾ ਘਰ। ਧੰਨਵਾਦ ਸਾਥੀਓ। ਸਾਥੀਓ, ਮੈਂ ਸਿੱਪੀ ਸ਼ਰਮਾ, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ। ਸਾਡੇ ਘਰ ਕੱਲ੍ਹ ਵੀ ਆਏ ਸੀ ਅਤੇ ਹੁਣ ਵੀ ਆਏ ਨੇ, ਦੇਖੋ ਸਾਹਮਣੇ ਖੜ੍ਹੇ ਨੇ, ਅਤੇ ਵੀ ਹੁਣ ਲੈ ਕੇ ਜਾਣਗੇ, ਅਤੇ ਵੱਧ ਤੋਂ ਵੱਧ ਸਪੋਰਟ ਕਰੋ।